ਨਵੇਂ ਦਿਨ ਦੀ ਸ਼ੁਰੂਆਤ ਨਵੀਂ ਵੀਡੀਓ ਦੇ ਨਾਲ ਅਲਬਰਟਾ ਦੇ ਪਿੰਡਾਂ ਤੋਂ। ਸੋ ਅੱਜ ਆਪਾਂ ਅਲਬਰਟਾ ਦੇ ਜਿਹੜੇ ਪਿੰਡ ਨੇ, ਉਹਨਾਂ ਦੀ ਜਿਹੜੀ ਸ਼- ਆਪਾਂ ਅ, ਜੋ ਵੀ ਹੈਗਾ ਇਤਿਹਾਸ ਹੈਗਾ ਇੱਥੇ ਦਾ, ਉਹ ਤੁਹਾਨੂੰ ਦਿਖਾਵਾਂਗੇ, ਜੋ ਕਿ ਅਸੀਂ ਇੱਕ ਪਾਇਨੀਅਰ ਵਿਲੇਜ ਹੈਗਾ, ਸੋ ਜਿਹੜਾ ਕਿ ਪਿੰਚਰ ਕ੍ਰੀਕ ਦੇ ਵਿੱਚ ਵਸਿਆ ਹੋਇਆ ਹੈ। ਉਹ ਇਹ ਹੈਗਾ ਇੱਕ ਪਿੰਡ ਹੈਗਾ ਜੋ ਕਿ ਜਿਸ ਦੀ ਸਥਾਪਨਾ ਉੱਨੀ ਸੌ ਸੱਠ ਦੇ ਵਿੱਚ ਅ, ਹੋਈ ਸੀਗੀ। ਸੋ ਆਓ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਇਸ ਵਲੌਗ ਦੇ ਰਾਹੀਂ ਅ, ਅਲਬਰਟਾ ਦੇ ਜਿਹੜੇ ਪਿੰਡ ਨੇ, ਉਹਨਾਂ ਦੀ ਜਿਹੜੀ ਪੁਰਾਣੀ ਯਾਦਗਾਰ ਚੀਜ਼ਾਂ ਨੇ ਜਾਂ ਉਹਨਾਂ ਦੇ ਜਿਹੜੇ ਇਤਿਹਾਸ ਨੇ, ਉਹਨਾਂ ਦੇ ਨਾਲ ਆਪਾਂ ਤੁਹਾਨੂੰ ਅ, ਜਾਗਰੂਕ ਕਰਾਉਂਦੇ ਹਾਂ। ਇਸ ਪਿੰਡ ਦੀ ਜਿਹੜੀ ਸਥਾਪਨਾ ਸੀਗੀ, ਕਟਨੀ ਬਰਾਊਨ ਦੇ ਨਾਮ ਦਾ ਇੱਕ ਸ਼ਖਸ ਸੀਗਾ, ਜੋ ਕਿ ਇੱਕ ਅ, ਅ, ਕਹਿ ਲਓ ਖੋਜੀ ਸੀਗਾ। ਉਸ ਨੂੰ ਖੋਜ ਇਹਦਾ ਮਤਲਬ ਐਕਸਪਲੋਰਰ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ, ਜਿਸ ਦੇ ਨਾਮ ਦੇ ਉੱਤੇ ਇਹ ਪਿੰਡ ਵੀ ਬਣਾਇਆ ਗਿਆ ਹੈ। ਤੇ ਇਸ ਪਿੰਡ ਦੀ ਜਿਹੜੀ ਸਥਾਪਨਾ ਸੀ, ਉੱਨੀ ਸੌ ਨੱਬੇ ਦੇ ਵਿੱਚ ਉਹਨੇ ਫਾਈਨਲ ਕਰ ਦਿੱਤੀ ਸੀ। ਸੋ ਜਿਹੜਾ ਕਿ ਅੱਗੇ ਤੁਹਾਨੂੰ ਹੋਰ ਇੱਕ ਬਲੌਗਾਂ 'ਚ ਵੀ ਆਏਗਾ, ਵਾਟਰਟਨ ਪ੍ਰੋਵਿੰਸ਼ੀਅਲ ਪਾਰਕ, ਉਹ ਵੀ ਇਸੇ ਬੰਦੇ ਨੇ ਹੀ ਬਣਾਈ ਸੀਗੀ। ਸੋ ਇਸ ਪਿੰਡ ਦੇ ਵਿੱਚ ਉਹਨੇ ਜਿਹੜੀ ਸ- ਮਤਲਬ ਆਪਣੇ ਪਿਛੋਕੜ ਦੀ ਜਿਹੜੀ ਸਾਂਭ ਸੰਭਾਲ ਦੇ ਲਈ ਤੇ ਜਿਹੜੇ ਇੱਥੇ ਦੇ ਸਕੂਲ ਨੇ, ਇੱਥੇ ਦੇ ਹਸਪੀਟਲ ਸੀਗੇ ਜਿਹੜੇ ਉਹਨਾਂ ਟਾਈਮਾਂ ਦੀ, ਤੇ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਸਾਰੀਆਂ ਹੀ ਉਹਨੇ ਇੱਕ ਜਗ੍ਹਾ ਦੇ ਉੱਤੇ ਇਕੱਠੀਆਂ ਕੀਤੀਆਂ ਸੀਗੀਆਂ।
ਉਹ ਜਿਹੜਾ ਇਹ ਤੁਸੀਂ ਘਰ ਦੇਖ ਰਹੇ ਹੋ, ਇਹ ਉਹ ਅਠਾਰਾਂ ਸੌ ਸਦੀ ਦਾ ਹੀ ਬਣਿਆ, ਅਠਾਰਵੀਂ ਸਦੀ ਦਾ ਹੀ ਬਣਿਆ ਹੋਇਆ ਤੇ ਬਹੁਤ ਹੀ ਯੂਨੀਕ ਜਿਹਾ ਘਰ ਹੈ। ਤੇ ਤੁਸੀਂ ਅ- ਆਮ ਆਪਣੇ ਇੰਡੀਆ ਦੇ ਘਰਾਂ ਵਿੱਚ ਵੀ ਦੇਖਿਆ ਹੋਏਗਾ ਕਿ ਆਪਣੇ ਸਿੰਗ ਵਗੈਰਾ ਲਾਉਂਦੇ ਨੇ, ਤੇ ਇਹਨਾਂ ਨੇ ਪੂਰਾ ਦਾ ਪੂਰਾ ਅੱਧਾ ਜਾਨਵਰ ਹੀ ਕੱਟ ਕੇ ਇਹਨਾਂ ਨੇ ਇੱਥੇ ਲਾਇਆ ਹੋਇਆ। ਤੇ ਇਹ ਜਿਹੜੀ ਹੈਗੀ ਹੈ, ਇਹ ਹੈਗੀ ਹੈ ਮੱਝ ਦੀ ਅਹ, ਖਰ ਅ, ਖੱਲ।
ਮਤਲਬ ਹਰ ਚੀਜ਼ ਜਿਹੜੀ ਹੈਗੀ ਹੈ ਇੱਥੇ ਨਾ, ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਓਰੀਜਨਲ ਲਾਈ ਹੋਈ ਹੈ ਅੰਦਰ।
ਹਾਂ, ਸਭ ਹੀ ਓਰੀਜਨਲ ਹੈ। ਤੇ ਪਲੱਸ ਦੇਖੋ ਮਸ਼ੀਨ ਵੀ ਹੈਗੀ ਹੈ ਇੱਥੇ, ਤੇ ਚੁੱਲ੍ਹੇ ਲਈ ਉਹ ਇਹ ਚੀਜ਼ ਯੂਜ਼ ਕਰਦੇ ਸੀਗੇ। ਤੇ ਤੁਸੀਂ ਆਹ ਦੇਖੋ, ਉਹ ਫ੍ਰਿਜ ਦਾ ਕੰਮ ਕਰਦੀ ਸੀਗੀ ਚੀਜ਼। This is ਫ੍ਰਿਜ ਇਹ।
ਹਾਂ, ਇਹ ਉਸ ਟਾਈਮ ਦਾ ਜਿਹੜਾ ਫਰਿੱਜ ਸੀਗਾ ਜਿਹੜਾ।
ਹਾਂ, ਤੇ ਜਿਹੜੀ ਆਹ ਚੀਜ਼ ਸੀਗੀ, ਕਹਿੰਦੇ ਕਿ ਸਰਦੀਆਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਫੋਰ ਐਗਜ਼ਾਮਪਲ ਕੋਈ ਕੇਕੜਾ ਵਗੈਰਾ ਫੜਨਾ ਜਾਂ ਕੁਝ ਵੀ ਫੜਨਾ, ਤਾਂ ਪਾਣੀ ਦੇ ਵਿੱਚੋਂ ਐ ਕਰਕੇ ਐ ਫੜ ਕੇ ਸਿੱਧਾ ਹੀ ਇਹ ਫ੍ਰਿਜਰ ਦੇ ਵਿੱਚ ਰੱਖ ਦਿੰਦੇ ਸੀਗੇ।
ਅੱਛਾ,
ਹਾਂ, ਮਤਲਬ ਲਾਈਕ ਬਹੁਤ ਹੀ ਜ਼ਿਆਦਾ ਯੂਨੀਕ ਚੀਜ਼ਾਂ ਨੇ। ਮ,
ਤੇ ਆਹ ਦੇਖੋ ਜਵਾਕ ਦੀ ਜਿਹੜੀ ਚੇਅਰ ਸੀਗੀ, ਬੈ- ਜਵਾਕ ਦੇ ਬੈਠਣ ਦੇ ਲਈ ਚੇਅਰ ਵੀ ਜਿਹੜੀ ਹੈਗੀ ਹੈ ਕਿੰਨੀ ਡਿਫਰੈਂਟ ਯੂਨੀਕ ਹੈ।
ਤੇ ਪ੍ਰੈਸ ਦੇਖੋ, ਜਿਹੜੇ ਆਪਣੇ ਉੱਥੇ ਧੋਬੀ ਪ੍ਰੈਸ ਕਰਦੇ ਸੀਗੇ, ਉਹਨਾਂ ਕੋਲ ਇਹ ਜਿਹੀਆਂ ਪ੍ਰੈਸਾਂ ਹੁੰਦੀਆਂ ਸੀਗੀਆਂ। ਤੇ ਜਿਹੜੀ ਵੀ ਇਸ ਘਰ 'ਚ ਲੇਡੀ ਰਹਿੰਦੀ ਸੀਗੀ, ਉਸਦੀਆਂ ਖੁਦ ਮਤਲਬ ਹੱਥ ਨਾਲ ਦੇਖੋ, ਹੈਂਡ ਰਾਈਟਿੰਗ ਨਾਲ ਇਹ ਸਾਰੀ ਰੈਸਿਪੀਜ਼ ਲਿਖੀਆਂ ਹੋਈਆਂ, ਬ੍ਰੇਕਫਾਸਟ ਰੈਸਿਪੀਜ਼ ਵਗੈਰਾ ਹੋ ਗਈਆਂ।
ਤੁਸੀਂ ਵੀਡੀਓ ਨੂੰ ਰੋਕ ਕੇ ਤੁਸੀਂ ਇਹ ਚੀਜ਼ਾਂ ਪੜ੍ਹ ਸਕਦੇ ਹੋ ਕਿ ਜੇ ਤੁਹਾਨੂੰ ਸਮਝ ਆਉਂਦਾ ਹੋਇਆ ਕਿ ਇਹ ਚੀਜ਼ਾਂ ਜਿਹੜੀਆਂ ਕੀ ਲਿਖੀਆਂ ਹੋਈਆਂ ਨੇ।
Wow, this is so good. ਤੇ ਇਹ ਅਲਬਰਟਾ ਦੇ ਵਿੱਚ ਮੇਨ ਜਿਹੜਾ ਇਹ ਹੈਗਾ ਐਨੀਮਲ, ਇਹ ਮਸ਼ਹੂਰ ਹੈਗਾ, ਇਹ ਸ਼ੀਪ ਹੈ, ਜਿਹਦੇ ਸਿੰਗ ਬਹੁਤ ਹੀ ਜ਼ਿਆਦਾ ਵੱਡੇ ਹੈ। ਤੇ ਇਹ ਇਸ ਅਲਬਰਟਾ ਦੀ ਮੇਨ ਸ਼ੀਪ ਹੈਗੀ ਹੈ, ਜਿਹੜੀ ਕਿ ਇੱਥੇ ਮੰਨਿਆ ਜਾਂਦਾ ਵੀ ਇਹ ਤੁਹਾਨੂੰ ਰਸਤੇ ਵਿੱਚ ਵੀ ਦੇਖਣ ਨੂੰ ਮਿਲਣਗੇ। ਤੇ ਤੁਸੀਂ ਆਹ ਦੇਖ ਸਕਦੇ ਹੋ, ਮਿਰਰ ਹੋ ਗਿਆ ਆਹ ਵਾਲਾ, ਤੇ ਪਲੱਸ ਨਲਕਾ ਇਹਨਾਂ ਨੇ ਘਰ ਦੇ ਬਾਹਰ ਲਾਇਆ ਹੋਣਾ, ਫਿਲਹਾਲ ਇਹਨਾਂ ਨੇ ਅੰਦਰ ਚੱਕ ਕੇ ਰੱਖਤਾ।
ਹੂੰ
So now we are moved to the next room, next house, sorry. So this is totally different, totally different. So ਇਹਨਾਂ ਦੇ ਹੈਗੇ ਵਿੱਚ ਤਿੰਨ ਕਮਰੇ ਹੈ, ਜੇ ਤੁਸੀਂ ਦੇਖੋ ਤੇ ਬਿਲਕੁਲ ਹੀ ਯੂਨੀਕ ਜਿਹਾ ਅ, ਨਜ਼ਾਰਾ ਇਸ ਰੂਮ ਦਾ। ਤੇ ਇੱਥੇ ਜਿਹੜਾ ਬੰਦਾ ਸੀਗਾ, ਉਹਨੂੰ ਕਾਫੀ ਐਨੀਮਲਸ ਲਾਈਕ ਸ਼ਿਕਾਰ ਕਰਕੇ ਅ, ਉਹਨੂੰ ਆਦਤ ਸੀਗੀ ਆਪਣੇ ਕਮਰੇ ਦੇ ਵਿੱਚ ਰੱਖਣ ਦੀ। ਤਾਂ ਤੁਸੀਂ ਦੇਖ ਸਕਦੇ ਹੋ, this is original bear. ਇਹ ਬੀਅਰ ਹੈ, ਉਦੋਂ ਦਾ ਹੀ ਮਰਿਆ ਹੋਇਆ, ਇਹ ਅਠਾਰਵੀਂ ਸਦੀ ਦਾ ਹਨਾ। ਤੇ ਇਹਨਾਂ ਨੇ ਸਕਿਨ ਉਤਾਰ ਕੇ ਉਹਨਾਂ ਨੇ ਇੱਥੇ ਹੀ ਰੱਖੀ ਹੋਈ ਹੈ। ਤੇ ਆਹ ਬਾਰਾਂ ਸਿੰਗਾ ਹੋ ਗਿਆ, ਉਹ ਵੀ ਬਾਰਾਂ ਸਿੰਗਾ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਆ, ਆਹ ਵੀ ਬੀਅਰ ਹੀ ਹੈ। Oh my God, this is so disgusting.
ਤੇ ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਜੈਕਟ ਦੇਖ ਰਹੇ ਹੋ ਹਨਾ, ਤੇ ਇਹ ਜੈਕਟ ਬਣੀ ਹੋਈ ਹੈ ਮੱਝ ਦੀ ਖਲ ਦੇ ਨਾਲ। ਜਿਹੜੀ ਬਫੈਲੋ ਹੁੰਦੀ ਹੈ, ਉਹਦੀ ਖਲ ਦੇ ਨਾਲ ਆਹ ਜੈਕਟ ਬਣੀ ਹੋਈ ਹੈ, ਕਿ ਉਸ ਬੰਦੇ ਨੂੰ ਕਿੰਨਾ ਹੀ ਜ਼ਿਆਦਾ ਸ਼ੌਂਕ ਸੀਗਾ ਸ਼ਿਕਾਰ ਕਰਕੇ ਆਪਣੇ ਕੋਲ ਚੀਜ਼ਾਂ ਰੱਖਣ ਦਾ ਤੇ ਪਲੱਸ ਚੀਜ਼ਾਂ ਬਣਾਉਣ ਦਾ। ਤੇ ਇਸ ਘਰ ਦੇ ਵਿੱਚ ਤੁਹਾਨੂੰ ਹੋਰ ਵੀ ਚੀਜ਼ਾਂ ਮਿਲਣਗੀਆਂ ਦੇਖਣ ਨੂੰ, ਜਿਵੇਂ ਆਹ ਦੇਖੋ ਸਿੰਗ ਹੋ ਗਏ, ਆਹ ਬਾਜ ਹੋ ਗਿਆ, ਠੀਕ ਹੈ, ਮਰਿਆ ਹੋਇਆ ਬਾਜ। ਤੇ this place is also haunted. ਤੇ ਅਸੀਂ ਪੁੱਛਿਆ ਇਹਨਾਂ ਤੋਂ ਹਨਾ, ਉਹ ਕਹਿੰਦੇ ਕਿ ਇਹ ਬਹੁਤ ਜ਼ਿਆਦਾ ਹੌਂਟਡ ਪਲੇਸ ਹੈ। ਤੇ ਆਹ ਸ਼ੀਪ ਹੋ ਗਈ ਤੇ ਆਹ ਤੁਸੀਂ ਦੇਖੋ ਬਿੱਲੀ ਦੇ ਪਿੱਛੇ ਵਾਲੀ ਪੂੰਛ। ਓ ਮਾਈ ਗॉड, ਬਾਰਾਂ ਸਿੰਘਾਂ ਦਾ ਜੇ ਮੈਂ ਐਕਚੁਅਲ ਚ ਜੇ ਅਸੀਂ ਨੇੜੇ ਜਾ ਕੇ ਕਦੀ ਨਹੀਂ ਦੇਖਿਆ ਬਾਰਾਂ ਸਿੰਘਾਂ, ਮਤਲਬ ਫੋਰ ਐਗਜ਼ਾਮਪਲ ਮੈਂ ਬਹੁਤ ਦੂਰੋਂ ਖੜ ਕੇ ਦੇਖੀ ਹੈ ਚੀਜ਼ਾਂ ਬਾਰਾਂ ਸਿੰਘਾਂ ਵਗੈਰਾ ਤੁਸੀਂ, ਪਰ ਐਕਚੁਅਲ ਜਦ ਮੈਂ ਬਾਰਾਂ ਸਿੰਘਾਂ ਦੇ ਦੇਖੋ, ਤੁਸੀਂ ਆਹ ਸਿੰਘ ਦੇਖੋ, ਕਿੰਨੇ ਹੀ ਜ਼ਿਆਦਾ ਵੱਡੇ ਸਿੰਘ ਹੈ ਇਹਦੇ। Oh my God, this place is totally unique. ਤੇ ਆ ਇਸ ਘਰ ਦੀ ਰਸੋਈ ਸੀਗੀ, ਬਹੁਤ ਹੀ ਜ਼ਿਆਦਾ ਸੋਹਣੀ ਰਸੋਈ ਹੈ। ਉਹਨਾਂ ਰਸੋਈ ਦੇ ਵਿੱਚ ਵੀ ਤੁਸੀਂ ਦੇਖੋ, ਇੱਕ ਉਹਨਾਂ ਨੇ ਪਿੱਛੇ ਬਿੱਲੀ ਮਰੀ ਹੋਈ ਰੱਖੀ ਹੋਈ ਹੈ, ਠੀਕ ਹੈ, ਤੇ ਪਲੱਸ ਜਿਹੜਾ ਹੀਰਨ ਸੀਗਾ ਉਹ ਇਹਨਾਂ ਨੇ, ਬਾਰਾਂ ਸਿੰਘਾ ਸੀਗਾ ਜਿਹੜਾ, ਉਹ ਇਹਨਾਂ ਨੇ ਇੱਥੇ ਹੀ ਰੱਖਿਆ ਹੋਇਆ। ਤੇ ਮਤਲਬ ਤੁਸੀਂ ਦੇਖੋ ਕਮਰੇ ਤਾਂ ਠੀਕ ਹੈ, ਕਮਰੇ ਦੇ ਨਾਲ ਨਾਲ ਉਸ ਬੰਦੇ ਨੇ ਰਸੋਈ ਦੇ ਵਿੱਚ ਵੀ ਮਰੇ ਹੋਏ ਜਾਨਵਰ ਮਤਲਬ ਕਿ ਦੀ ਖੱਲ ਉਤਾਰ ਕੇ ਟੰਗੀ ਹੋਈ ਹੈ। ਇੱਕ ਤਰ੍ਹਾਂ ਦੇ ਉਹਨੂੰ ਇਹ ਹੋਣਾ ਕਿ ਮੈਂ ਆਪਣੇ ਘਰ 'ਚ ਆਰਟ ਕਰਕੇ ਰੱਖਾਂ। ਤਾਂ ਉਸ ਟਾਈਮ ਦਾ ਪੁਲਿਸ ਸਟੇਸ਼ਨ, ਪੁਲਿਸ ਜਿਹੜਾ ਪੁਲਿਸਮੈਨ ਹੁੰਦਾ ਸੀਗਾ ਉਹ ਇੱਥੇ ਬੈਠਦਾ ਸੀਗਾ ਤੇ ਪਲੱਸ ਕੈਦੀ ਨੂੰ ਉੱਥੇ ਐਵੇਂ ਰੱਖਿਆ ਜਾਂਦਾ ਸੀਗਾ। ਕੋਈ ਵੀ ਅਗਰ ਲਾਈਕ ਜੁਰਮ ਕਰਦਾ ਸੀਗਾ, ਕੈਦੀ ਨੂੰ ਇੱਥੇ ਰੱਖਿਆ ਜਾਂਦਾ ਸੀਗਾ ਸੰਗਲੇ ਨਾਲ ਬੰਨ੍ਹ ਕੇ। ਤੇ ਇਹ ਇੱਕ ਬੈੱਡ ਨਹੀਂ ਹੈਗਾ, ਤੁਸੀਂ ਦੇਖੋ ਤਿੰਨ ਬੈੱਡ ਨੇ ਤੇ ਚਾਰ ਬੈੱਡ ਨੇ ਇਸ ਰੂਮ ਦੇ ਵਿੱਚ, ਤੇ ਪਲੱਸ ਉਹਨਾਂ ਦੇ ਪੁਲਿਸਮੈਨ ਦੇ ਸ਼ੂਜ਼ ਵਗੈਰਾ ਹੋ ਗਏ। ਮਤਲਬ ਕਿ ਬਹੁਤ ਹੀ ਜ਼ਿਆਦਾ ਛੋਟੀ ਸਪੇਸ ਹੈ। ਮੈਂ ਉੱਪਰ ਵੀ ਹੈਗੀ ਹੈ, ਉੱਪਰ ਵੀ ਮੇਬੀ ਲਾਈਕ ਇਹ ਚੀਜ਼ਾਂ ਬਣੀਆਂ ਹੋਣ। Oh my God, this is so different. ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਜੇ ਆਉਂਦੇ ਹੋ ਤਾਂ ਪਲੀਜ਼ ਜਿਵੇਂ ਪੁਰਾਣੇ ਵਿਲੇਜ ਵਗੈਰਾ ਹੁੰਦੇ ਆ, ਹਰ ਥਾਂ ਤੇ ਐਕਸਪਲੋਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀ ਨੌਲੇਜ ਮਿਲੇ ਵੀ ਜੇ ਤੁਸੀਂ ਕਿਤੇ ਜਾ ਰਹੇ ਹੋ ਤਾਂ ਤੁਹਾਨੂੰ ਵੀ ਪਤਾ ਹੋਵੇ ਕਿ ਇਹ ਪਿੰਡ ਪਹਿਲਾਂ ਕਿਹੋ ਜਿਹੇ ਹੁੰਦੇ ਸੀਗੇ ਤੇ ਰਾਈਟ now ਇਹ ਕਿਵੇਂ ਦੇ ਆ। ਸੋ ਇਹ ਹੈਗਾ ਫਿਸ਼ ਬਰਨ ਸਕੂਲ ਅਠਾਰਾਂ ਸੌ ਚੁਰਾਨਵੇਂ ਦਾ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅੰਦਰ ਉਸ ਟਾਈਮ ਕਲਾਸਰੂਮਸ ਤੇ ਸਕੂਲ ਕਿਵੇਂ ਦੇ ਹੁੰਦੇ ਸੀਗੇ। ਤੇ ਜਿਹੜਾ ਸਕੂਲ ਸੀਗਾ ਇਹ ਫਸਟ ਗ੍ਰੇਡ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦਾ ਸੀਗਾ ਇਹ ਸਕੂਲ। ਤੇ ਜਿਹੜੇ ਉਸ ਟਾਈਮ ਦੇ ਜਵਾਕ ਸੀਗੇ ਉਹ ਇੱਥੇ ਮਤਲਬ ਕਿ ਕੋਇਲੇ ਭਰਦੇ ਸੀਗੇ ਹੀਟਿੰਗ ਲਈ, ਠੀਕ ਹੈ। ਮਤਲਬ ਉਸ ਟਾਈਮ ਬੱਚੇ ਵੀ ਕੰਮ ਕਰਦੇ ਸੀਗੇ ਤੇ ਕਈ ਜਿਹੜੇ ਬੱਚੇ ਹੁੰਦੇ ਸੀਗੇ ਉੱਥੇ ਰੈਬਰ ਜਿਹੜਾ ਹੁੰਦਾ ਉਹ ਭਰਦੇ ਸੀਗੇ, ਮਤਲਬ ਸਾਰੇ ਕਲਾਸਰੂਮ ਦੇ ਪਾਣੀ ਲਈ।
ਤੇ ਸੇਮ ਉਵੇਂ ਦੇ ਹੀ ਬੈਂਚਸ ਵਗੈਰਾ ਹੈਗੇ ਆ ਜਿਵੇਂ ਆਪਣੇ ਆਲਰੇਡੀ ਆਪਾਂ ਦੇਖੇ ਹੋਏ ਆ, ਬਟ ਸੋਹਣੇ ਆ ਬਹੁਤ ਜ਼ਿਆਦਾ, ਲਾਈਕ ਡਿਫਰੈਂਟ ਚੀਜ਼ਾਂ। ਤੇ ਪਹਿਲਾਂ ਪੈਨ ਵਗੈਰਾ ਤਾਂ ਹੁੰਦੇ ਨਹੀਂ ਸੀਗੇ, ਤਾਂ ਸਿਆਹੀਆਂ ਦੇ ਨਾਲ ਹੀ ਦੇਖੋ ਤੁਸੀਂ ਲਿਖਦੇ ਹੁੰਦੇ ਸੀਗੇ ਜਵਾਕ ਵੀ ਤੇ ਟੀਚਰਸ ਵੀ। ਤੇ ਪਲੱਸ ਆ ਉਹਨਾਂ ਦੀ ਸਲੇਟ ਸੀਗੀ। This is also called slate, right?
Yes.
ਤੇ ਰੈਸਟ ਆ ਉਹਨਾਂ ਦੀਆਂ ਲਾਈਕ
ਗ੍ਰੇਡ ਸੱਤ ਦੀ ਕਿਤਾਬਾਂ ਨੇ,
ਯਾ
ਗ੍ਰੇਡ ਸੱਤ ਲਿਖਿਆ ਹੋਇਆ ਨਾ ਬਾਹਰਲੇ ਬੰਨੇ।
ਯੈਸ, ਇਹ ਗ੍ਰੇਡ ਸੱਤ, ਗ੍ਰੇਡ ਦੋ ਦੀਆਂ ਹਨਾ, ਇਹ ਕਿਤਾਬਾਂ ਨੇ ਉਸ ਟਾਈਮ ਦੀਆਂ।
ਸੋ ਮਤਲਬ ਇਸ ਸਕੂਲ ਦੇ ਵਿੱਚ ਕਹਿੰਦੇ ਆ ਕਿ ਵੀ ਇੱਕੋ ਜਗ੍ਹਾ ਦੇ ਉੱਤੇ ਸਾਰੇ ਬੱਚੇ ਪੜ੍ਹਾਏ ਜਾਂਦੇ ਸੀਗੇ, ਇੱਕੋ ਕਲਾਸ ਦੇ ਵਿੱਚ ਸਾਰੇ ਬੱਚੇ ਹੁੰਦੇ ਸੀਗੇ।
ਯੈਸ, ਤੇ ਜਿਵੇਂ ਕਈਆਂ ਦੀ ਜਿਵੇਂ ਪਿਆਨੋ ਕਲਾਸ ਹੁੰਦੀ ਸੀਗੀ ਤਾਂ ਇੱਥੇ ਹੀ ਸੀਗਾ ਸਾਰਾ ਕੁਝ ਹਨਾ। ਲਾਇਰ ਜਿਵੇਂ ਕਿਸੇ ਨੇ ਨਹੀਂ ਲਾਅ ਸਬਜੈਕਟ ਹੁੰਦਾ ਸੀਗਾ ਤੇ ਪਲੱਸ ਜਿਵੇਂ ਬਾਇਓ ਦਾ ਹੋ ਗਿਆ, ਇਹ ਸਾਰਾ ਕੁਝ ਇੱਥੇ ਹੀ ਸੀਗਾ।
ਮੇਰਾ ਅਕਸਰ ਮਕਸਦ ਹੁੰਦਾ ਹੈ ਕਿ ਤੁਹਾਨੂੰ ਪਿੰਡਾਂ ਦੇ ਜਿਹੜੇ ਨਾਲ ਜੋੜਿਆ ਜਾਵੇ, ਕਿਉਂਕਿ ਇਹ ਜਿਹੜੀ ਦੁਨੀਆ ਦੀ ਜਿਹੜੀ ਸ਼ੁਰੂਆਤ ਹੋਈ ਹੈ ਇਹ ਇੱਕ ਪਿੰਡਾਂ ਤੋਂ ਹੀ ਹੋ ਹੋਈ ਹੈ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਡਾਊਨਟਾਊਨ ਵਗੈਰਾ ਜਿਹੜਾ ਚਮਕਦੀਆਂ ਬਿਲਡਿੰਗਾਂ ਜਿਹੜੀਆਂ ਸੀਗੀਆਂ ਉਹ ਨਹੀਂ ਸੀ ਹੁੰਦੀਆਂ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਯਾਰ ਤੁਹਾਨੂੰ ਜਿਹੜੀਆਂ ਐਟਲੀਸਟ ਜਿਹੜੀਆਂ ਆਪਾਂ ਦਿਖਾ ਸਕਦੇ ਹਾਂ ਜਿਹੜੀਆਂ ਚੀਜ਼ਾਂ ਉਹ ਦਿਖਾਇਆ ਜਾਈਏ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਹੀ ਜਿਹੜੇ ਆਪਣੇ ਇਤਿਹਾਸ ਨੇ ਜਾਂ ਆਪਣੀ ਜਿਹੜੀਆਂ ਪਛਾਣ ਹੈ ਉਹੀ ਹੁੰਦੀ ਹੈ। ਚਾਹੇ ਆਪਾਂ ਬਾਹਰਲੇ ਮੁਲਕਾਂ 'ਚ ਆ ਗਏ, ਪਰ ਫਿਰ ਵੀ ਆਪਣੇ ਜਿਹੜੇ ਪਿਛੋਕੜ ਹੈਗਾ ਆਪਣਾ ਕਦੀ ਨਹੀਂ ਭੁੱਲਣਾ ਚਾਹੀਦਾ ਸਾਨੂੰ।
ਜਿਹੜੇ ਅਸੀਂ ਹੁਣ ਐਂਟਰ ਘਰ ਕਰਨ ਜਾ ਰਹੇ ਹਾਂ ਤੇ ਇਹ ਪੂਰੇ ਪਿੰਡ ਦੇ ਵਿੱਚ ਜਿਹੜਾ ਸਭ ਤੋਂ ਅਮੀਰ ਬੰਦਾ ਸੀਗਾ, ਮਤਲਬ ਜਿਹੜਾ ਸਭ ਤੋਂ ਵੈਲਦੀ ਪੀਪਲ ਸੀਗਾ, ਸੌਰੀ ਵੈਲਦੀ ਬੰਦਾ ਸੀਗਾ, ਉਹਦਾ ਘਰ ਹੈ ਇਹ। ਤੇ ਸੀਰੀਅਸਲੀ ਮਤਲਬ ਬਾਕੀ ਸਾਰੇ ਘਰਾਂ ਨਾਲੋਂ ਤੁਹਾਨੂੰ ਉਹ ਘਰ ਕਾਫੀ ਪੁਰਾਣੇ ਲੱਗਣਗੇ, ਇਹ ਘਰ ਥੋੜਾ ਜਿਹਾ ਤੁਹਾਨੂੰ ਅਪਗ੍ਰੇਡ ਲੱਗੇਗਾ। ਕਾਫੀ ਫੈਸਿਲਿਟੀਆਂ ਨੇ ਇਸ ਘਰ ਦੇ ਵਿੱਚ, ਜਿਵੇਂ ਹਾਂ ਡਾਈਨਿੰਗ ਟੇਬਲ ਹੋ ਗਿਆ, ਵਧੀਆ ਕਰੋਕਰੀ ਵਗੈਰਾ ਹੋ ਗਈ ਹੈ ਨਾ। ਤੇ ਇਸ ਤੋਂ ਇਲਾਵਾ ਇਹਨਾਂ ਦੀ ਜਿਹੜੀ ਕਿਚਨ ਹੈ ਉਹ ਵੀ ਥੋੜੀ ਅਪਗ੍ਰੇਡ ਹੈ ਬਾਕੀ ਘਰਾਂ ਨਾਲੋਂ। ਟਾਈਲਸ ਲੱਗੀਆਂ ਹੋਈਆਂ ਨੇ ਨੀਚੇ ਤੇ ਸੋਹਣਾ ਘਰ ਹੈ ਵੀ ਬਹੁਤ ਜ਼ਿਆਦਾ। What is this? Pantry? This is pantry and this is kitchen. Waheguru Waheguru. So ਇਹ ਸੀਗਾ ਉਹਨਾਂ ਦਾ room, like guest room we can say. Rabab, come here, Rabab. So ਹੁਣ ਜਿਵੇਂ ਇਸ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਜਵਾਕਾਂ ਲਈ ਸਟਾਲਰ ਵਗੈਰਾ ਆਉਂਦੇ, ਉਸ ਟਾਈਮ ਦਾ ਸਟਾਲਰ ਆਹ ਵਾਲਾ ਸੀਗਾ ਜਵਾਕਾਂ ਦਾ। ਸੋ ਡਾਕਟਰ ਆਫਿਸ ਜਿਵੇਂ ਆਪਣੇ ਗਲੀਆਂ 'ਚ ਉੱਥੇ ਦੁਕਾਨਾਂ ਹੁੰਦੀਆਂ, ਲਾਈਕ ਕਲੀਨਿਕ ਹੁੰਦੇ ਛੋਟੇ ਛੋਟੇ, ਤੇ ਉਸ ਟਾਈਮ ਦਾ ਇਹ ਕਲੀਨਿਕ ਹੈ।
ਦੇਖੋ, ਉਵੇਂ ਡਾਕਟਰਸ ਦੀ ਕਿਤਾਬਾਂ ਪਈਆਂ ਹੋਈਆਂ, ਉਹਨਾਂ ਦੀ ਕੈਂਚੀਆਂ ਵਗੈਰਾ ਹੋ ਗਈਆਂ, ਜੋ ਵੀ ਉਹ ਯੂਜ਼ ਕਰਦੇ ਸੀਗੇ, ਹਨਾ। ਤੇ ਇਹ ਬੱਚੇ ਦੀ weight ਦੀ ਮਸ਼ੀਨ ਹੈ। Wow, this is so good. ਮਤਲਬ ਟੋਟਲੀ ਡਿਫਰੈਂਟ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਜੇ ਜਿੱਥੇ ਅਸੀਂ ਜਾ ਰਹੇ ਹਾਂ, ਅਸੀਂ ਤੁਹਾਨੂੰ ਬਾਕੀਆਂ ਨਾਲੋਂ ਡਿਫਰੈਂਟ ਚੀਜ਼ਾਂ ਦਿਖਾਵਾਂਗੇ, ਤਾਂ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਕਿ ਤੁਹਾਨੂੰ ਬਾਕੀਆਂ ਨਾਲੋਂ ਡਿਫਰੈਂਟ ਚੀਜ਼ਾਂ ਦਿਖਾਈਆਂ ਜਾਣ। ਸੋ ਆ ਬੀਪੀ ਚੈੱਕ ਕਰਨ ਦੀ ਮਸ਼ੀਨ ਹੈ ਇਹ। ਇਹ ਇਸ ਪਿੰਡ ਦੀ ਬਹੁਤ ਹੀ ਵਧੀਆ ਸ਼ਾਪ ਹੈਗੀ ਹੈ, ਜਿੱਥੇ ਤੁਹਾਨੂੰ ਇਹ ਚੀਜ਼ਾਂ ਦੇਖ ਕੇ ਪਤਾ ਚੱਲ ਗਿਆ ਹੋਵੇਗਾ ਕਿ ਇਹ ਕਿਹਦੀ ਸ਼ਾਪ ਹੈ। ਜਦ ਤੁਸੀਂ ਅੰਦਰ ਐਂਟਰ ਕਰਦੇ ਹੋ ਤਾਂ ਉਸ ਟਾਈਮ ਇੰਨੀਆਂ ਲਾਈਟ ਦਾ ਸਿਸਟਮ ਨਹੀਂ ਹੁੰਦਾ ਸੀਗਾ ਤੇ ਮੋਸਟਲੀ ਲੋਕ ਉੱਥੇ ਉਸ ਟਾਈਮ ਲੈਂਪ ਹੀ ਯੂਜ਼ ਕਰਦੇ ਸੀਗੇ। ਤਾਂ ਇਹ ਲੈਂਪ ਦੀ ਸ਼ਾਪ ਹੈਗੀ ਹੈ। ਇਸ ਪਿੰਡ ਦੇ ਵਿੱਚ ਜਦੋਂ ਵੀ ਕਿਸੇ ਨੂੰ ਲੈਂਪ ਦੀ ਲੋੜ ਹੁੰਦੀ ਹੋਣੀ ਤਾਂ ਉਹ ਇੱਥੋਂ ਲੈਂਪ ਬਾਏ ਕਰਕੇ ਜਾਂਦੇ ਹੋਣੇ। ਇਹ ਕੱਲੀ ਜਿਹੜੀ ਹੈਗੀ ਹੈ ਲੈਂਪ ਦੀ ਸ਼ਾਪ ਹੈ, ਜਿਹਨੂੰ ਜਿਹੜੀ ਹੈਗੀ ਹੈ Chief Justice of the Supreme Court of Canada ਨੇ ਇਹਨੂੰ ਆਨਰ ਕੀਤਾ ਹੋਇਆ, ਇਹਨੂੰ ਮਤਲਬ ਕਿ ਬਹੁਤ ਹੀ ਵੱਡੀ ਅਹਿਮੀਅਤ ਦਿੱਤੀ ਗਈ ਹੈ ਉਸ ਟਾਈਮ ਤੇ ਇਸ ਚੀਜ਼ ਨੂੰ। ਵਾਓ, ਇਹ ਹੈਗਾ ਉਸ ਟਾਈਮ ਦਾ ਬੈਂਕ, ਬੈਂਕ ਆਫ ਕਾਮਰਸ, ਤੇ ਇਹਦੇ ਨਾਲ ਹੀ ਇੱਕ ਹੈਗਾ ਲਾਅ ਆਫਿਸ, ਉਹ ਉੱਪਰ ਜਾ ਕੇ ਹੈ। ਤੇ ਆਪਾਂ ਹੁਣ ਦੇਖਦੇ ਹਾਂ ਵੀ ਉਸ ਟਾਈਮ ਦੇ ਬੈਂਕ ਕਿਹੋ ਜਿਹੇ ਹੁੰਦੇ ਸੀਗੇ। ਉਹ Dominion Bank, this is Dominion Bank. ਆ ਦੇਖੋ, this is bank ਦਾ ਜਿਹੜਾ ਮੇਨ ਆਫਿਸ ਹੋਊਗਾ ਉਹ ਇਹ ਹੋਏਗਾ ਉਸ ਟਾਈਮ। ਬਟ ਥੋੜਾ ਜਿਹਾ ਕੰਪਲਿਕੇਟਿਡ ਹੈ, ਕੁਝ ਸਮਝ ਜਿਹਾ ਨਹੀਂ ਆ ਰਿਹਾ ਵੀ ਕਿਉਂ ਇਹਨਾਂ ਨੇ ਲਾਈਕ ਇੱਥੇ ਪੈਸੇ, ਕਾਫੀ ਤਰ੍ਹਾਂ ਦੀ ਕਰੰਸੀ ਵੀ ਪਈ ਹੈ ਇੱਥੇ। ਥੋੜਾ ਜਿਹਾ ਡਿਫਰੈਂਟ ਹੈ ਬਾਕੀ ਬੈਂਕਸ ਨਾਲੋਂ। Let me check what is this here. Oh, this is radios. These all are radios. ਬਹੁਤ ਹੀ ਤਰ੍ਹਾਂ ਦੇ ਡਿਫਰੈਂਟ ਰੇਡੀਓਜ਼ ਪਏ ਆ ਇੱਥੇ।
ਬਹੁਤ ਖੂਬਸੂਰਤ ਆ।
Wow, this is amazing. ਆ ਇੱਕ ਰੇਡੀਓ ਤਾਂ ਇਹਨਾਂ ਵਿੱਚ ਚੱਲ ਵੀ ਰਿਹਾ ਹੈ। ਮਤਲਬ ਲਾਈਕ ਜਦੋਂ ਅਸੀਂ ਹੁਣ ਅਸੀਂ ਜਦੋਂ ਛੋਟੇ ਸੀਗੇ, ਮੈਨੂੰ ਲੱਗਦਾ ਇੰਨਾ ਕੁ ਰੇਡੀਓ ਆਪਾਂ ਦੇਖਿਆ ਹਨਾ, ਤੇ ਹੁਣ ਉਸ ਟਾਈਮ ਇੰਨੇ ਵੱਡੇ ਵੱਡੇ ਰੇਡੀਓਜ਼ ਹੁੰਦੇ ਸੀਗੇ, ਮਤਲਬ ਕਿਵੇਂ ਉਹ ਕੈਰੀ ਕਰਦੇ ਹੋਣੇ, ਘਰ 'ਚ ਇੱਕ ਥਾਂ ਤੇ ਰੱਖ ਦਿੰਦੇ ਹੋਣੇ। ਜਿਵੇਂ ਆਹ ਛੋਟਾ ਜਿਹਾ ਰੇਡੀਓ ਤੇ ਚਲੋ ਆਪਾਂ ਇੰਨਾ ਕੁ ਤਾਂ ਆਪਾਂ ਦੇਖਦੇ ਹੀ ਆ ਕਿ ਚੱਕ ਕੇ ਕੈਰੀ ਹੋ ਸਕਦਾ, ਬਟ ਰੈਸਟ ਜਿਹੜੇ ਰੇਡੀਓ ਸੀਗੇ ਉਸ ਟਾਈਮ ਬਹੁਤ ਹੀ ਵੱਡੇ ਵੱਡੇ ਰੇਡੀਓ ਸੀਗੇ। ਐਫ ਐਮ ਏ ਐਮ ਚੱਲਦਾ ਸੀਗਾ ਸਾਰਾ। Let's go. What is this? Cameras, wow.
ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੈਮਰੇਜ਼ ਨੇ ਵੀ, ਫੋਟੋਜ਼ ਵੀ ਇਹਨਾਂ ਨੇ ਲਾਈਆਂ ਹੋਈਆਂ ਉਸ ਟਾਈਮ, ਜਿਵੇਂ ਫੋਟੋ ਖਿੱਚਦੇ ਹੋਣੇ ਨਾ ਕੈਮਰੇ ਨਾਲ ਕਲਿੱਕ ਕਰਕੇ। That one is slide projector. That one is projector. This is so amazing. So ਇਹ ਹੋਣਾ ਬੈਂਕ ਦਾ ਲੋਕਰ ਉਸ ਟਾਈਮ, ਜਾਂ ਇਹ ਬੈਂਕ ਦਾ ਲੋਕਰ ਹੈ ਜਦੋਂ ਕਰੰਸੀ ਸੇਵ ਕਰਦੇ ਹੋਣੇ ਜਾਂ ਕੁਝ ਵੀ ਲਾਈਕ ਗੋਲਡ ਵਗੈਰਾ ਸੇਵ ਕਰਦੇ ਹੋਣੇ ਇੱਥੇ।
ਤੋ ਇਹ ਹੈਗਾ ਪ- ਇੱਕ ਪਿੰਡ ਦੇ ਵਿੱਚ ਜਿਹੜਾ ਜਰਨਲ, ਜਿਹੜਾ ਪ੍ਰੈਸ ਇੱਥੇ ਰਿਲੀਜ਼ ਕੀਤੀ ਜਾਂਦੀ ਸੀਗੀ ਤੇ ਇੱਥੋਂ ਦੀਆਂ ਅਖਬਾਰਾਂ ਜਿਹੜੀਆਂ ਨੇ ਛਪੀਆਂ ਜਾਂਦੀਆਂ ਸੀਗੀਆਂ ਤੇ ਇੱਥੇ ਦੀਆਂ ਜਿਹੜੀਆਂ ਮਸ਼ੀਨਾਂ ਨੇ ਫਿਰ ਉਹਨਾਂ ਨੂੰ ਛਾਪਣ ਦੇ ਲਈ ਬਹੁਤ ਮਤਲਬ ਪੁਰਾਣੀ ਮਸ਼ੀਨਾਂ ਨੇ ਇਹ। ਰੌਕੀ ਮਾਊਂਟੇਨ ਬਹੁਤ ਵੱਡੀ ਮਸ਼ੀਨ ਹੈ, ਦੇਖ ਲਓ। ਹੁਣ ਤਾਂ ਡਿਫਰੈਂਟ ਚੱਲਦਾ ਸਿਸਟਮ, ਪਹਿਲਾਂ ਬਹੁਤ ਡਿਫਰੈਂਟ ਜਿਹਾ ਹੁੰਦਾ ਸੀਗਾ, ਬਹੁਤ ਡਿਫਰੈਂਟ ਚੀਜ਼ਾਂ ਨੇ।
ਉਸ ਟਾਈਮ ਜਿਹੜਾ ਪਿੰਡ ਸੀਗਾ, ਉਹਦੀ ਹੈਗੀ ਹੈ ਟਾਇਰ ਸ਼ਾਪ, ਜਿੱਥੇ ਗੱਡੀਆਂ ਰਿਪੇਅਰ ਹੁੰਦੀਆਂ ਸੀਗੀਆਂ ਤੇ ਪਲੱਸ ਉਹਨਾਂ ਦੇ ਟਾਇਰ ਚੇਂਜ ਹੁੰਦੇ ਸੀਗੇ। ਤੇ ਤੁਸੀਂ ਦੇਖੋ, ਸਾਰਾ ਹੀ ਇੱਥੇ ਰਿਪੇਅਰ ਦਾ ਸਮਾਨ ਪਿਆ ਹੈ ਤੇ ਪਲੱਸ ਇੱਥੇ ਪੁਰਾਣੀਆਂ ਗੱਡੀਆਂ ਤੇ ਪਲੱਸ ਮੋਟਰ ਬਾਈਕਸ ਵੀ ਪਈਆਂ ਇੱਥੇ। Wow, this is so good. ਮਤਲਬ ਮੇਰੇ ਮੂੰਹ ਚੋਂ ਗੁੱਡ ਗੁੱਡ ਹੀ ਨਿਕਲਿਆ ਜਾ ਰਿਹਾ, ਪਰ ਮੈਨੂੰ ਵਧੀਆ ਹੀ ਬਹੁਤ ਕੁਛ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਸਾਨੂੰ ਇਹ ਸਾਰੀਆਂ ਚੀਜ਼ਾਂ ਐਕਸਪਲੋਰ ਕਰਕੇ।
ਆਹ ਗੱਡੀ ਤਾਂ ਯਾਰ ਬਹੁਤ ਹੀ ਜ਼ਿਆਦਾ ਜ਼ਬਰਦਸਤ ਆ, ਦੇਖੋ ਕਿੰਨੀ ਸੋਹਣੀ ਮਤਲਬ ਨਾ ਲੁੱਕ ਵਾਈਜ਼ ਹੈਗੀ ਹੈ ਤੇ ਅਲਬਰਟਾ ਦਾ ਨੰਬਰ ਲੱਗਿਆ ਹੋਇਆ ਆਲਰੇਡੀ ਤੇ ਐਨ ਲਿਸ਼ ਲਿਸ਼ ਕਰਦੀ ਹੈ। ਤੇ ਵਿੱਚੋਂ ਦੇਖਦੇ ਹਾਂ ਪਹਿਲਾਂ ਕਿੱਦਾਂ ਦਾ ਸੀਗਾ ਸਿਸਟਮ ਇਹਦਾ। ਘੈਂਟ ਆ ਅੰਦਰੋਂ ਵੀ, ਮਤਲਬ ਦੋ ਹੀ ਬੰਦੇ ਬੈਠਦੇ, ਤੀਜਾ ਬੰਦਾ ਪਿੱਛੇ ਬੈਠਦਾ ਸੀਗਾ ਤੇ ਪਾਲੂ ਕਾਕਾ ਬਿਠਾਇਆ ਪਿੱਛੇ।
ਹੂੰ
ਤੇ ਲਿਖਿਆ ਹੋਇਆ ਕਹਿੰਦੇ ਟੱਚ ਨਹੀਂ ਕਰਨੀ ਕਹਿੰਦੇ ਕਿਸੇ ਵੀ ਚੀਜ਼ ਨੂੰ, ਪਰ ਉਹ ਦੇਖੀ ਜਾ ਪਰ ਛੇੜੀ ਨਾ ਕਹਿੰਦੇ।
ਇਹ ਉੱਨੀ ਸੌ ਸਤਾਈ ਦਾ ਮਾਡਲ ਹੈਗਾ, Roadster pickup, like it's look like a jeep ਦੀ ਤਰ੍ਹਾਂ ਥੋੜਾ ਥੋੜਾ ਅੱਗੋਂ ਦੀ ਅਹ, ਦੇ ਰਿਹਾ ਹੈ ਨਾ ਲੁੱਕ।
ਅੱਛਾ, ਹਾਂ, ਜਿੱਦਾਂ ਪਿੱਕਾ, ਹਾਂ।
ਤੇ oh, it's like a ਪਿੱਕਾ you know ਹਾਂ, ਇਹ ਜਿਹੜੇ ਆਪਣੇ ਪਿੱਕਾ ਨਹੀਂ ਹੁੰਦੇ ਹੈਗੇ, ਜਿਨ੍ਹਾਂ ਨੂੰ ਟਰੱਕ ਕਹਿੰਦੇ ਨੇ, ਉਹੀ ਹੈ, ਪਿਕਅਪ ਟਰੱਕ ਹੀ ਹੈ ਰੋਡਸਟਰ।
ਹੂੰ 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 ਪਿਕ ਪਿਕਅਪ ਪਿਕਅਪ ਟਰੱਕ। ਹਾਂ, ਪਿੱਛੇ ਉਹਦੇ ਸਮਾਨ ਰੱਖਣ ਨੂੰ ਹੋ ਜਾਂਦਾ ਸੀਗਾ।
ਵਾਓ,
ਜਿਹੜੀ ਆਹ ਗੱਡੀ ਹੈਗੀ ਆ, ਇਹ ਹੈਗੀ ਆ ਚੈਵਰਲੈਟ ਵਾਲਿਆਂ ਦੀ ਹੈਗੀ ਹੈ ਤੇ
ਉੱਨੀ ਸੌ ਉਨੱਤੀ ਦੀ ਬਣੀ, ਲਾਈਕ ਉੱਨੀ ਸੌ ਉਨੱਤੀ ਦੀ ਬਣੀ ਹੋਈ ਹੈ ਗੱਡੀ ਇਹ।
ਉੱਨੀ ਸੌ ਉਨੱਤੀ ਦੀ ਤੇ ਇਹ ਹੈਗੀ ਆ ਫੋਰਡ ਕੰਪਨੀ ਦੀ ਇਹ ਵੀ।
Petrol pump, petrol, antique car barn.
ਇਹ ਵੀ ਇੱਥੇ ਦਾ ਪੈਟਰੋਲ ਪੰਪ ਹੈ ਤੇ ਅੰਦਰਲੇ ਪਾਸੇ ਹੈ, ਦੇਖਦੇ ਹਾਂ ਕੀ ਚੀਜ਼ ਹੈ ਇਹਨਾਂ ਦੇ।
ਹੁਣ ਜਿੱਥੇ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ, ਇਹ ਹੈਗਾ ਐਂਟੀਕ ਕਾਰਸ ਨੇ ਇਹਦੇ ਅੰਦਰ ਤੇ we will show you.
ਉਹ ਕਿਆ ਬਾਤ ਹੈ ਬਾਈ, ਕਿਆ ਘੈਂਟ ਗੱਡੀ ਹੈ।
ਇਹ ਇਹ ਵੈਨ, I think van ਹੀ ਲੱਗ ਰਹੀ ਹੈ ਨਾ।
ਆਹ ਤਾਂ ਯਾਰ, ਆਹ ਤਾਂ ਪੂਰਾ ਜੀ ਵੈਗਨ ਹੈ, ਪੂਰੀ ਪੂਰੀ ਜੀ ਵੈਗਨ ਲੱਗ ਰਹੀ ਹੈ।
ਵਾਓ, ਅੱਗੇ ਵੀ ਪਈਆਂ ਹੋਈਆਂ ਸਾਰੀਆਂ ਗੱਡੀਆਂ।
ਅੰਦਰ ਇਹਦੇ ਮਤਲਬ ਨਾ ਕੋਈ ਇੱਦਾਂ ਬੈੱਡ ਜਿਹਾ ਬਣਾ ਕੇ ਲਾਇਆ ਵਾ।
No, I think it's like a van, Ravi.
ਹਾਂ, ਤੇ ਉਹ ਅੱਗੇ ਵੀ ਕਾਫੀ ਗੱਡੀਆਂ ਹੈਗੀਆਂ ਨੇ। ਤੁਸੀਂ ਇਹ ਗੱਲ ਦੇਖੋ ਕਿ ਇਸ ਪਿੰਡ ਦੇ ਵਿੱਚ ਮਤਲਬ ਜਿੰਨਾ ਵੀ ਪੁਰਾਣਾ ਸਮਾਨ ਸੀਗਾ ਤੇ ਹਰ ਚੀਜ਼ ਜਿਹੜੀ ਹੈਗੀ ਆ ਸਾਂਭ ਕੇ ਰੱਖੀ ਵੀ ਹੈ, ਤੇ ਸਾਂਭੀ ਵੀ ਬੜੇ ਤਰੀ ਵਧੀਆ ਢੰਗ ਨਾਲ ਹੈ। ਤੇ ਜਿਹੜੀਆਂ ਇਹ ਸਾਰੀਆਂ ਗੱਡੀਆਂ ਨੇ ਨਾ, ਇਹ ਸਾਰੀਆਂ ਗੱਡੀਆਂ ਅੱਜ ਵੀ ਉਸੇ ਤਰੀਕੇ ਨਾਲ ਜਿਹੜੀਆਂ ਚੱਲਦੀਆਂ ਨੇ, ਤੇ ਜਦੋਂ ਵੀ ਇਹਨਾਂ ਦਾ ਕੋਈ ਕਾਰ ਸ਼ੋਅ ਵਗੈਰਾ ਹੁੰਦਾ ਤਾਂ ਉਸ ਸਮੇਂ ਇਹ ਉਹਨਾਂ ਕਾਰਾਂ ਨੂੰ ਲੈ ਕੇ ਜਾਂਦੇ ਨੇ, ਤੇ ਉਹ ਸਾਲ ਦੇ ਵਿੱਚ ਦੋ ਕੁ ਵਾਰੀ ਕਹਿੰਦੇ ਨੇ ਕਿ ਇੱਥੇ ਜਿਹੜਾ ਹੁੰਦਾ ਸੀ ਕਾਰ ਸ਼ੋਅ।
ਵਾਹ, ਨਹੀਂ ਹੁਣ ਤੇ
ਸੋ ਇਹ ਅਦਰਵਾਈਜ਼ ਇਹ ਇਹਨਾਂ ਨੂੰ ਇੱਥੇ ਹੀ ਅੰਦਰ ਹੀ ਖੜ੍ਹਾ ਕਰ ਦਿੰਦੇ ਆ। ਆਹ ਗੱਡੀ ਦੇ ਤਾਂ ਪਿਛਲੇ ਪਾਸੇ ਹੀ ਹੈ ਇੰਜਣ। ਬੜੀ ਡਿਫਰੈਂਟ ਚੀਜ਼ਾਂ ਨੇ।
ਮਫਲਰਸ ਵਗੈਰਾ ਹੋ ਗਏ।
ਸੋ ਜਿਹੜੀਆਂ ਆਹ ਸਾਰੀਆਂ ਜੈਕਟ ਨੇ, ਜਿਹੜੀਆਂ ਭਾਲੂ ਦੀਆਂ ਜਿਹੜੀ ਖੱਲ ਹੈਗੀ ਹੈ ਪਿਓਰ ਐਨ ਓਰੀਜਨਲ, ਉਹਦੇ ਨਾਲ ਜਿਹੜੀਆਂ ਇਹ ਬਣਾਈਆਂ ਹੋਈਆਂ ਨੇ, ਤੇ ਬਹੁਤ ਹੀ ਜਿਹੜੀ ਗਰਮ ਖੱਲ ਹੈ ਇਹ। ਤਾਂ ਹੀ ਤਾਂ
ਤੇ ਮਤਲਬ ਇਹਨਾਂ ਨੇ ਕਿੰਨੇ ਹੀ ਭਾਲੂਆਂ ਦਾ ਦੇਖੋ ਸ਼ਿਕਾਰ ਕੀਤਾ ਹੋਇਆ। ਜੇ ਦੇਖੋਗੇ ਤੁਸੀਂ, ਇਹਨਾਂ ਦੇ ਮੂੰਹ ਤਾਂ ਹਜੇ ਐਵੇਂ ਹੀ ਲਟਕ ਰਹੇ ਆ ਨਾ ਨਾਲ, ਤੇ ਪਲੱਸ ਉਹਨਾਂ ਦੀ ਠੀਕ ਹੈ ਬਾਡੀ ਉਹਨਾਂ ਨੇ ਰਿਮੂਵ ਕੀਤੀ ਹੋਈ ਹੈ, ਬਟ ਖੱਲ ਤੁਸੀਂ ਦੇਖੋ ਐਵੇਂ ਨਾਲ ਲਟਕ ਰਹੀ ਹੈ ਸੱਚੀ।
ਹੂੰ ਯਾਰ, ਆਹ ਤਾਂ ਚੀਜ਼ ਬੜੀ ਖਤਰਨਾਕ ਲੱਗਦੀ ਹੈ। ਇਹ ਓਰੀਜਨਲ ਨੇ।
ਇਹ ਸਾਰੇ ਓਰੀਜਨਲ ਹੈ। ਹਾਂ,
ਆਹ ਦੇਖੋ
ਆ ਸਾਰੀਆਂ ਜਿਵੇਂ ਇਹਨਾਂ ਨੇ ਜੈਕਟਸ ਵਗੈਰਾ ਤਿਆਰ ਕੀਤੀਆਂ ਹੋਈਆਂ ਦੇਖੋ।
ਯਾਰ, ਤੁਸੀਂ ਵੀ ਕਹਿੰਦੇ ਹੋਣੇ ਇਹ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਾਂਦੇ ਨੇ ਤੇ ਕਿੱਦਾਂ ਦੇ ਮਤਲਬ ਚੀਜ਼ਾਂ ਦੇਖਦੇ ਆ।
ਆਹ ਦੇਖੋ ਭਾਲੂ ਰਵੀ।
ਹਾਂ, ਕਿਆ ਬਾਤ ਹੈ।
ਮਤਲਬ ਇਹ ਇਹ ਚੀਜ਼ਾਂ ਤੋਂ ਪਤਾ ਚੱਲਦਾ ਨਾ ਕਿ ਪੁਰਾਣੇ ਲੋਕ ਕਿਵੇਂ ਇੱਥੇ ਮਤਲਬ ਅਹ, ਸ਼ਿਕਾਰ ਕਰਕੇ ਚੀਜ਼ਾਂ ਬਣਾਉਂਦੇ ਹੁੰਦੇ ਸੀਗੇ।
ਹਾਂ ਹਾਂ,
ਨੌਲੇਜ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਹੀ।
ਸਾਰੇ ਜਾਨਵਰ ਹੀ ਮਾਰ ਕੇ ਰੱਖੇ ਹੋਏ ਨੇ ਇਹਨਾਂ ਨੇ।
ਹੈਂ।
ਓਏ ਹੋਏ, ਆਹ ਤਾਂ ਪੂਰਾ ਐਂ ਲੱਗਦਾ ਜਿਵੇਂ ਓਰੀਜਨਲ ਜਾਨਵਰ ਨਹੀਂ ਹੁੰਦੇ।
ਇਹ ਉਹੀ ਹੈ ਰਵੀ, ਹਨਾ?
ਹਾਂ ਹਾਂ, ਉਂਗਲ ਨਾ ਕਰ, ਕੱਟ ਲੈਣਗੇ ਤੈਨੂੰ।
ਦੇਖੋ ਬਾਈ, ਆਹ ਹੈਗੇ ਨੇ ਜਿਹੜੇ ਜਾਨਵਰ ਐਨ ਓਰੀਜਨਲ। ਆਹ ਤਾਂ ਹਸਕੀ ਹੈ ਨਾ?
ਹਸਕੀ?
ਨਹੀਂ, ਲੋਮੜੀ ਹੈ, ਲੋਮੜੀ ਹੈ ਯਾਰ ਇਹ।
ਨਹੀਂ ਨਹੀਂ, ਹਸਕੀ ਥੋੜਾ ਨਾ, ਲੋਮੜੀ ਆ ਰਵੀ ਇਹ। ਹਾਂ,
ਆਹ ਤਾਂ ਬੜਾ ਖਤਰਨਾਕ ਹੈ, ਦੇਖੋ ਕਿੱਡੇ ਕਿੱਡੇ ਦੰਦ ਨੇ।
ਇਹ ਸਿਮਿਲਰ ਹੈਗਾ ਚੀਤੇ ਦੇ, ਸਿਮਿਲਰ ਹੈ ਇਹ ਵਾਲਾ ਜਾਨਵਰ।
ਹਾਂ, ਤੇ ਆਹ ਥੱਲੜਾ ਕਿਹੜਾ?
ਇਹ I think ਰਕੂਨ ਹੈ ਇਹ। ਉਹੀ ਹੈ।
ਬੜਾ ਖਤਰਨਾਕ ਹੈ ਯਾਰ। ਦੇ
ਤੇ ਬੀਅਰ ਦੇਖੋ,
ਆ ਰਿਹਾ ਭਾਲੂ, ਕੀ ਬਾਤ ਹੈ। ਤੇ ਇਹ ਨੇ ਜਿਹੜੀਆਂ ਮਤਲਬ ਸ਼ਿਕਾਰ ਕਰਨ ਵਾਲੀਆਂ ਜਿਹੜੀਆਂ ਗਨਜ਼ ਹੁੰਦੀਆਂ ਸੀ, ਜਿਨ੍ਹਾਂ ਨਾਲ ਸ਼ਿਕਾਰ ਕੀਤਾ ਜਾਂਦਾ ਸੀਗਾ, ਇਹ ਉਹ ਗਨਜ਼ ਨੇ। ਤੇ ਇਹ ਗਨਜ਼ ਨੂੰ ਚਲਾਉਣ ਵਾਲੇ ਬੰਦਿਆਂ ਦੀ ਵੀ ਫੋਟੋ ਸ਼ਾਇਦ ਲਾਈਆਂ ਹੋਣ ਇੱਥੇ। ਤੇ ਸੋ ਇਹਨਾਂ ਗਨਜ਼ ਨਾਲ ਜਿਹੜੇ ਆ ਸ਼ਿਕਾਰ ਕੀਤਾ ਜਾਂਦਾ ਸੀਗਾ। ਦੇਖੋ ਜਾਨਵਰ ਇੱਥੇ ਮਾਰ ਮਾਰ ਕੇ ਸਭ, ਜੇ ਜਿੰਨੇ ਵੀ ਤੁਹਾਨੂੰ ਇਹ ਜਿਹੜੇ ਜਾਨਵਰ ਦਿਖ ਰਹੇ ਨੇ ਨਾ, ਸਾਰੇ ਦੇ ਸਾਰੇ ਓਰੀਜਨਲ ਨੇ।
ਉਹ ਇਹਨਾਂ ਨੇ ਗੂਸ ਵਗੈਰਾ ਮਾਰ ਕੇ ਰੱਖੇ ਹੋਏ ਆ, ਦੇਖੋ ਰਵੀ।
ਇਹਨਾਂ ਨੂੰ ਕੈਮੀਕਲਸ ਲਾ ਕੇ ਇਹ ਇਹਨਾਂ ਜਗ੍ਹਾ ਦੇ ਉੱਤੇ ਰੱਖਿਆ ਹੋਇਆ ਹੈ ਤੇ ਤਾਂ ਜੋ
ਆਹ ਦੇਖੋ ਨਾ, ਇਹਨਾਂ ਦਾ ਨਾ ਟ੍ਰੇਡ ਹੁੰਦਾ ਸੀਗਾ ਪਹਿਲਾਂ, ਫਰ ਟ੍ਰੇਡ, ਤੇ ਇਹ ਟ੍ਰੇਡ ਕਰਦੇ ਸੀਗੇ ਵੀ ਫਰ ਉਤਾਰ ਕੇ ਚੀਜ਼ਾਂ ਜਿਵੇਂ ਬਣਾਉਣੀਆਂ ਉਹਨਾਂ ਦੀਆਂ, ਅਹ ਚਾਦਰਾਂ ਹੋ ਗਈਆਂ, ਰਗ ਵਗੈਰਾ ਹੋ ਗਏ, ਜੈਕਟਸ ਵਗੈਰਾ ਹੋ ਗਈਆਂ, ਤਾਂ ਇਹਨਾਂ ਦਾ ਟ੍ਰੇਡ ਚੱਲਦਾ ਸੀਗਾ।
ਓਕੇ ਮਤਲਬ ਜਿਹੜੀ ਹਾਂ ਹੂੰ ਓਕੇ। ਸੋ ਘੋੜਿਆਂ ਦੇ ਸ਼ੌਂਕ ਰੱਖਣ ਵਾਲੇ ਬੰਦੇ, ਸੋ ਉਹਨਾਂ ਦੇ ਲਈ ਇਹ ਖਾਸ ਜਗ੍ਹਾ ਹੈ। ਤੇ ਦੇਖੋ ਕਿੰਨੀਆਂ ਖੂਬਸੂਰਤ ਘੋੜਿਆਂ ਦੀਆਂ ਜਿਹੜੀਆਂ ਕਾਠੀਆਂ ਨੇ, ਤੇ ਮਤਲਬ ਇੱਕ ਤੋਂ ਇੱਕ ਜਿਹੜੀ ਯੂਨੀਕ ਕਾਠੀ ਹੈਗੀ ਹੈ ਇਹਨਾਂ ਨੇ ਇੱਥੇ ਰੱਖੀ ਹੋਈ। ਤੇ ਉਸ ਸਮੇਂ ਦੇਖ ਲਓ ਓਰੀਜਨਲ ਜਿਹੜੀ ਖੱਲ, ਜਿਹੜੀਆਂ ਚੀਜ਼ਾਂ ਜਿਹੜੀਆਂ ਚਮੜੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਕਾਠੀਆਂ ਨੇ ਇਹ। ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਸਮਾਨ ਸੀਗਾ ਸਾਰਾ ਘੋੜਿਆਂ ਦਾ ਸੀ ਰੱਖਿਆ ਜਾਂਦਾ, ਜਿਵੇਂ ਉਹ ਘੋੜੇ ਮਤਲਬ ਘੋੜ ਸਵਾਰ ਸੀ ਜਿਹੜਾ, ਉਹਦੀ ਜਿਹੜੀ ਵਰਦੀ ਸੀਗੀ ਉਹ ਉਸ ਵਰਦੀ ਨੂੰ ਪਾ ਕੇ ਇੱਥੇ ਚਲਾਉਂਦਾ ਸੀ, ਹੈ ਨਾ। ਸਾਰੇ ਉਹਦੇ ਬੂਟ ਬਾਟ ਜੋ ਵੀ ਹੈਗੇ ਆ, ਬੜੇ ਖੂਬਸੂਰਤ ਤਰੀਕੇ ਨਾਲ ਇਹਨਾਂ ਨੇ ਇੱਥੇ ਸਜਾ ਕੇ ਰੱਖੇ ਹੋਏ ਨੇ। ਪਰ ਘੋੜਿਆਂ ਦੀ ਜਿਹੜੀ ਕਾਠੀ ਹੈ ਬਹੁਤ ਹੀ ਜ਼ਿਆਦਾ ਜਿਹੜੀ ਖੂਬਸੂਰਤ ਹੈ।
ਤੇ ਤੁਸੀਂ ਦੇਖੋ ਨਾ, ਬਾਰਾ ਸਿੰਗਾ ਜਿਹੜਾ ਇੱਥੇ ਹੈਗਾ, ਇੱਥੇ ਕਿੱਲੀਆਂ ਦਾ ਕੰਮ ਕਰਦੇ ਸੀ ਨਾ ਖੇਤਾਂ ਦਾ।
ਹੂੰ ਹੂੰ ਹਾਂ
The oldest building in the town of Pincher Creek.
Yeah. Oh, oh yeah, yeah, yeah. This is old.
And did you know that? Because it was one of the barns that they built when they came here to start the horse ranch.
Yeah, yeah. Oh, okay.
And that was the beginning of um, um, Pincher Creek.
Ah, yeah, yeah.
Like the and you know, the Northwest Mounted Police, like they came here to
ਹਾਂ
Uh-huh.
start a horse ranch in eighteen seventy-eight,
eighteen seventy-eight.
ਓਹ ਹੂੰ ਹੂੰ
and they built this barn. And you know, the barn was actually moved out of town once to a farmer's field, and then it and then it got moved to another farmer's field, you know, before it came back here.
Okay.
ਹੂੰ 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 Oh, that's great.
<laughs> <laughs> So, uh, you know, the walls are actually the original walls, but the roof is, uh, uh, we have to get, uh, I have to put new wood on the roof because the roof was
Okay, renovated. Okay.
Uh, hmm, hmm, hmm.
falling apart. So, <laughs> you know, that's what it boils down to.
That's a great place.
Are you living in here? Like in uh,
Um, uh, like I've been in Pincher Creek my whole life. Like I'm a rancher, like I raise cows. Okay, and uh, and uh, uh, like I've been volunteering here for over twenty years at this place here.
okay. Oh, okay, okay, okay.
So yeah.
ਮੈਂ ਅਕਸਰ ਅ, ਕਈ ਅ, ਜਿਹੜੀਆਂ ਇਤਿਹਾਸਿਕ ਜਗ੍ਹਾਵਾਂ ਨੇ ਗਿਆ, ਤੁਹਾਨੂੰ ਵੀਡੀਓ 'ਚ ਵੀ ਦਿਖਾਈਆਂ ਨੇ ਜਾਂ ਗਿਆ ਵੀ ਹਾਂ ਉੱਥੇ, ਤਾਂ ਮੈਂ ਇਹੀ ਗੱਲਾਂ ਨੋਟ ਕਰਦਾ ਹੁੰਦਾ ਜਦੋਂ ਵੀ ਉੱਥੇ ਜ- ਅ, ਮੈਂ ਕੋਈ ਬੰਦਾ ਦੇਖਦਾ ਤਾਂ ਉਹ ਜ਼ਿਆਦਾਤਰ ਜਿਹੜੇ ਨੇ ਸੀਨੀਅਰ ਜਿਹੜੇ ਬੰਦੇ ਹੁੰਦੇ ਨੇ। ਸੋ ਉਹੀ ਗੱਲ ਆਉਂਦੀ ਹੈ ਕਿ ਜਿਹੜੇ ਪੁਰਾਣੇ ਲੋਕ ਨੇ ਜਾਂ ਮਤਲਬ ਜ਼ਿਆਦਾ ਉਮ ਏਜ ਵਾਲੇ ਆਪਾਂ ਕਹਿ ਸਕਦੇ ਹਾਂ, ਉਹ ਉਹਨਾਂ ਦੀ ਜਿਹੜੀ ਸੋਚ ਹੈ ਅੱਜ ਵੀ ਅ, ਆਪਣੇ ਜਿਹੜੀ ਪਿਛੋਕੜ ਦੇ ਨਾਲ ਜਿਹੜੀ ਜੁੜੀ ਹੋਈ ਹੈ, ਸੋ ਜੋ ਕਿ ਉਹ ਉਹ ਕਦੀ ਨਹੀਂ ਭੁੱਲੀ ਜਾ ਸਕਦੀ। ਸੋ ਇਸੇ ਕਰਕੇ ਉਹ ਇਹਨਾਂ ਇਲਾਕਿਆਂ ਨੂੰ ਐਕਸਪਲੋਰ ਕਰਦੇ ਨੇ ਕਿ ਯਾਰ ਆਪਣੀਆਂ ਜਿਹੜੀਆਂ ਯਾਦਾਂ ਨੇ ਤਾਜ਼ੀਆਂ ਅ, ਕਰਦੇ ਰਹਿੰਦੇ ਨੇ, ਕਿਉਂਕਿ ਸਮੇਂ ਦੇ ਨਾਲ ਨਾਲ ਅ, ਹਰ ਬੰਦਾ ਜਿਹੜਾ ਹੈਗਾ ਆਪਣੀ ਸਿਟੀਆਂ ਵੱਲ ਜਿਹੜਾ ਹੈਗਾ ਮੂਵ ਹੁੰਦਾ ਜਾਂਦਾ, ਪਰ ਫਿਰ ਵੀ ਉਹ ਆਪਣੀਆਂ ਜਿਹੜੀਆਂ ਨੇ ਅ, ਯਾਦਾਂ ਨੇ ਉਹ ਆਪਣੀਆਂ ਤਾਜ਼ੀਆਂ ਕਰਨ ਦੇ ਲਈ ਇਹਨਾਂ ਇਲਾਕਿਆਂ ਦੇ ਵਿੱਚ ਉਹ ਹਮੇਸ਼ਾ ਅਕਸਰ ਆਉਂਦੇ ਰਹਿੰਦੇ ਨੇ। ਸੋ ਇਸ ਜਗ੍ਹਾ ਦੇ ਉੱਤੇ ਜਿਹੜਾ ਲੋਹਾਰ ਸੀਗਾ ਉਹ ਆਪਣਾ ਕੰਮ ਕਰਦਾ ਸੀਗਾ। ਸੋ ਆਪਣੇ ਜਿਹੜੇ ਸੰਦ ਟੱਪੇ ਸੀਗੇ, ਤੁਸੀਂ ਦੇਖੋ ਸਾਰੀਆਂ ਉਹਦੀਆਂ ਆਰੀਆਂ ਜਿਹੜੀਆਂ ਨੇ ਉਹ ਇੱਥੇ ਹੀ ਰੱਖੀਆਂ ਹੋਈਆਂ ਨੇ। ਅਤੇ ਫਿਲਹਾਲ ਇੱਥੇ ਹੁਣ ਨਹੀਂ ਉਹ ਕੰਮ ਕਰਦੇ, ਬਟ ਜਿੱਦਾਂ ਕਿ ਹੁਣ ਹੈਲੋਵੀਨ ਦਾ ਆ ਰਹੀ ਹੈ ਤਾਂ ਉਹਦੇ ਕਰਕੇ ਉਹ ਫਿਰ ਆਹ ਭੂਤਾਂ ਵਾਲਾ ਜਿਹੜਾ ਉਹਨੇ ਲਾਇਆ ਹੋਇਆ। ਇਹ ਸੀਗਾ ਸਾਡਾ ਅੱਜ ਦਾ ਵਲੌਗ। ਸੇ ਕਿਸੇ ਵੀ ਕਾਰਨਾਂ ਕਰਕੇ ਜੇ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਫਰੈਂਡ ਐਂਡ ਫੈਮਿਲੀਜ਼ ਨਾਲ ਜਰੂਰ ਸ਼ੇਅਰ ਕਰਿਆ ਕਰੋ। ਸੋ ਅੱਗੇ ਵੀ ਤੁਹਾਨੂੰ ਇਸੇ ਤਰੀਕੇ ਦੇ ਹੋਰ ਵਧੀਆ ਇਤਿਹਾਸਿਕ ਵਲੌਗ ਤੇ ਬਹੁਤ ਹੀ ਜਿਹੜੇ ਬਿਊਟੀਫੁਲ ਵਲੌਗ ਨੇ ਜਿਹੜੇ ਅੱਗੇ ਆਉਂਦੇ ਰਹਿਣਗੇ, ਕਿਉਂਕਿ ਹਜੇ ਸਾਡੀ ਅਲਬਰਟਾ ਦੀ ਜਿਹੜੀ ਸੀਰੀਜ਼ ਹੈ ਔਨ the ਵੇ ਹੈ। So it's take more time now we are because ਹਜੇ ਸਾਨੂੰ ਇੰਨਾ ਜ਼ਿਆਦਾ ਟਾਈਮ ਚਾਹੀਦਾ ਐਕਸਪਲੋਰ ਕਰਨ ਨੂੰ, ਕਿਉਂਕਿ ਹੁਣ ਦੇਖ ਲਓ, ਥੋੜਾ ਟਾਈਮ ਪਹਿਲਾਂ ਜਿਹੜਾ ਮੌਸਮ ਸੀਗਾ ਡਿਫਰੈਂਟ ਸੀਗਾ ਤੇ ਰਾਈਟ ਅਵੇ ਇੱਥੇ ਡਿਫਰੈਂਟ ਮੌਸਮ ਹੋ ਜਾਂਦਾ ਹੈ। So please like, share, comment ਕਰਕੇ ਜਰੂਰ ਦੱਸਿਓ, ਠੀਕ ਹੈ ਜੀ, ਕਿੱਦਾਂ ਲੱਗਿਆ ਵਲੌਗ। ਤੇ ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ ਅਗਲੇ ਸਫ਼ਰ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।